ਇਹਦੀ ਹੁਣ ਬਾਈ ਦਿੱਕਤ ਤਾਂ ਨਹੀਂ ਹੈਗੀ ਸਾਨੂੰ ਜਿਹੜੀ ਆ 6:00 ਵਜੇ ਜਿਵੇਂ ਬੈਡ ਰੈਸਟ ਪਾਈ ਰਸਦੇ ਨੇ ਇਹਦਾ ਮੈਨੂੰ ਆਪਰੇਸ਼ਨ ਹੁੰਦਾ ਡਾਕਟਰ ਨੇ ਸਰਕਾਰ ਵੀ ਆਪਦਾ ਬਹੁਤ ਵੱਡਾ ਇਥੇ ਯੋਗਦਾਨ ਪਾਉਂਦੇ ਨੇ ਹਣਾ ਆ ਬਾਈ ਦਾ ਮੈਨੂੰ ਲੱਗਦਾ ਵੀ ਕੈਮਰਾਮੈਨ ਹੋਊਗਾ ਸ਼ਾਇਦ ਮੇਰੇ ਹਿਸਾਬ ਨਾਲ ਇਹਦੇ ਵੀ ਬਾਈ ਦੇ ਉਹ ਜਿਹੜਾ ਆਫਰੂ ਗੈਸ ਦਾ ਗੋਲੇ ਵਾਲਾ ਹੁੰਦਾ ਉਹ ਲੱਗੇਗਾ ਡਿੱਕੇ ਤੇ ਮੈਡੀਕਲ ਸੇਵਾ ਇਹ ਲੈਣ ਆਏ ਇਥੇ ਬਾਈ ਕਿੰਨਾ ਨਾਲ ਵੀ ਮੈਂ ਗੱਲ ਕਰਾਉਂਗਾ ਤੁਹਾਡੀ ਜਿਹੜੇ ਇਥੇ ਡਾਕਟਰ ਸਾਹਿਬਾਨ ਬੈਠੇ ਨੇ ਸਵੇਰ ਤੋਂ ਹੀ ਵੀਡੀਓ ਵਾਲਿਆਂ ਇਧਰ ਹੋਏ ਮਾੜਾ ਬਾਈ ਦਾ ਰਿਹਸਲ ਚੱਲ ਰਹੀ ਹੈ ਕਿਵੇਂ ਹੋ ਜੀ ਉਹ ਵਧੀਆ ਜੀ ਕਿ ਕਿਥੋਂ ਦੀ ਇਹ ਸੇਵਾ ਸੁਸਾਇਟੀ ਆ ਤੁਹਾਡੀ ਜਿਹੜੀ ਹੈਗੀ ਇਹ ਸੇਵਾ ਸੁਸਾਇਟੀ ਨਹੀਂ ਅਸੀਂ ਤਾਂ ਜਦੋਂ ਕੱਲ ਤੁਰੇ ਸੀਗੇ ਆਪਣਾ ਪ੍ਰਾਈਵੇਟ ਆਪਣਾ ਸਮਾਨ ਲੈ ਕੇ ਤੁਰ ਪਏ ਸੀਗੇ ਅੱਛਾ ਆਪਣਾ ਸਮਾਨ ਲੈ ਕੇ ਤੁਰਿਆ ਤੁਹਾਨੂੰ ਕਿਥੋਂ ਤੇ ਮੈਂ ਹੁਸ਼ਿਆਰਪੁਰ ਤੋਂ ਆਂ ਜੀ ਠੀਕ ਹੈ ਹਾਂ ਜੀ ਸੋ ਕੱਲ ਤਾਂ ਮੈਂ ਆਪ ਤੁਰਿਆ ਹੋਇਆ ਪਰ ਅੱਜ ਤਕਰੀਬਨ ਸਾਡੇ ਦਾ ਸਮਾਨ ਖਤਮ ਹੋਣ ਵਾਲਾ ਸੀਗਾ ਉਹ ਸਾਡੇ ਕੁਝ ਪਿਆਰ ਕਰਨ ਵਾਲੇ ਚਾਹਣ ਵਾਲੇ ਰਿਸ਼ਤੇਦਾਰ ਕਹਿ ਸਕਦੇ ਆ ਜਿਹੜੇ ਸੇਵਾ ਲੈ ਕੇ ਪਹੁੰਚੇ ਜਾਂ ਇੱਕ ਸਾਡੇ ਟਾਂਡੇ ਤੋਂ ਸੀਗੇ ਇੱਕ ਸੁਸਾਇਟੀ ਵਾਲੇ ਏ ਸਰਬੱਤ ਦੇ ਭਲੇ ਵਾਲੇ ਉਹ ਕਾफी ਸਮਾਨ ਦੇ ਕੇ ਗਏ ਸਾਨੂੰ ਤੇ ਹੋਰ ਥੋੜਾ ਸਾਡਾ ਸਟਾਫ ਹੈ ਜਾਂ ਫੈਮਿਲੀ ਹੈ ਨਾਲ ਨੇ ਜਿਹੜੀ ਮੈਂ ਪਹਿਲਾਂ ਸਟਾਫ ਫੈਮਿਲੀ ਹੁੰਦਾ ਜੀ ਠੀਕ ਹੈ ਹਾਂਜੀ ਸਟਾਫ ਸਾਡਾ ਫੈਮਿਲੀ ਹੈ ਜੀ ਠੀਕ ਹੈ ਜੀ ਹਾਂਜੀ ਇਹ ਪੂਰਾ ਸਾਡਾ ਤੇ ਇਹਨਾਂ ਨੂੰ ਮਤਲਬ ਹੈ ਜਿਹੜੀ ਟ੍ਰੇਨਿੰਗ ਹੈ ਨਾ ਮੈਂ ਭੈਣ ਹੋਰੀ ਦੇਖੀਆਂ ਨੇ ਵੀ ਆ ਭੈਣ ਦੇ ਕੋਈ ਛੱਟ ਵੱਜੀ ਹੋਈ ਹੈ ਇਹ ਹਾਂਜੀ ਇਹਨਾਂ ਨੂੰ ਐਕਸੀਡੈਂਟ ਹੋ ਗਿਆ ਸੀਗਾ ਜੀ ਫਿਰ ਵੈਸੇ ਬੈੱਡ ਪਹਿਲਾਂ ਕਾਫੀ ਜਿਹੜਾ ਬੈੱਡ ਰਿਕਟਨ ਰਹਿ ਓਕੇ ਤੇ ਹੁਣ ਇਹਦਾ ਤਾਂ ਲਿਗਾਮੈਂਟ ਟੇਅਰ ਹੋ ਗਿਆ ਸੀ ਤਾਂ ਆਪਰੇਸ਼ਨ ਹੋਣਾ ਸੀਗਾ ਠੀਕ ਹੈ ਆ ਜਦੋਂ ਮੈਂ ਤੇ ਫਿਰ ਆਪ ਵੀ ਇਹ ਇੱਥੇ ਸੇਵਾ ਕਰੀ ਜਾਂਦੇ ਨੇ ਬੈਠੇ ਉਹ ਗੁਰੂ ਮਹਾਰਾਜ ਦਾ ਹੱਥ ਕਹਿ ਲਓ ਸਿਰ ਤੇ ਬਿਲਕੁਲ ਬਈ ਇਹਨਾਂ ਦੇ ਦਿਮਾਗ ਚ ਜਾਂ ਇਹਨਾਂ ਦੇ ਦਿਲ ਚੋਂ ਸੇਵਾ ਭਾਵਨਾ ਦੀ ਦਇਆ ਭਰੀ ਬਈ ਆਏ ਆਈ ਤੇ ਸਾਰੇ ਸਾਡੇ ਨਾਲ ਸੇਵਾ ਕਰ ਰਹੇ ਆ ਜੀ ਤੇ ਕਿੰਨੇ ਕੁ ਤੁਹਾਡੇ ਕੋਲੇ ਤੁਸੀਂ ਜਿਵੇਂ ਇੱਥੇ ਬੈਠੇ ਹੋ ਨਾ ਇਹ ਜਿਹੜੇ ਬੰਬਾਂ ਵਾਲੇ ਕੇਸ ਨੇ ਜਾਂ ਜਿਵੇਂ ਗੋਲੀਆਂ ਬੱਚੀਆਂ ਜਾਂ ਤੁਸੀਂ ਕਿੰਨੇ ਕੁ ਤੁਸੀਂ ਹੈਂਡਲ ਕਰਦੇ ਅੱਜ ਸਵੇਰ ਤੋਂ ਭਾਜੀ ਲਗਭਗ 400 ਹੈਂਡਲ ਹੋ ਗਿਆ ਅੱਜ ਸਵੇਰ 400 ਟੱਪਣ ਵਾਲਾ ਹੀ ਹੋਣਾ ਹਾਂਜੀ ਇਹ ਟੱਪ ਗਿਆ ਹੋਊਗਾ ਕਿਸੇ ਨੂੰ ਐ ਤਾਂ ਨਹੀਂ ਸਵੇਰ ਤਾਂ ਨਹੀਂ ਕੱਲ ਦੇ ਕੱਲ ਕੱਲ ਤੋਂ ਤੁਸੀਂ ਇੱਥੇ ਬੈਠੇ ਕੱਲ ਦੇ ਸਵੇਰ ਦੇ ਇੱਥੇ ਦੁਪਹਿਰ ਦੇ ਠੀਕ ਹੈ ਤੇ ਮੈਂ ਇੱਕ ਮਿੰਟ ਵਾਸਤੇ ਭਾਵੇਂ ਤੁਸੀਂ ਕਰ ਸਕਦੇ ਹੋ ਗੱਲ ਤੁਸੀਂ ਤੁਹਾਡੇ ਹਨਾ ਮੈਂ ਬਾਈ ਨੂੰ ਦੱਸਿਆ ਵੀ ਜਿਵੇਂ ਤੁਹਾਡੇ ਵੀ 7 ਵਜੇ ਹੋਈ ਹੈ ਇੱਥੇ ਐਡਾ ਵੱਡਾ ਜਜਵਾ ਕਿਵੇਂ ਆ ਅੱਜ ਸਾਡੇ ਬਜ਼ੁਰਗਾਂ ਕੋਈ ਸਾਨੂੰ ਐ ਜਜ਼ਬਾ ਮਿਲਿਆ ਹੈ ਜਦੋਂ ਮੈਂ ਉਹਨਾਂ ਨੂੰ ਸੋਸ਼ਲ ਮੀਡੀਆ ਤੇ ਦੇਖਿਆ ਤੇ ਆਪਣੀ ਨੌਜਵਾਨ ਪੀੜ੍ਹੀ ਵੀ ਬਹੁਤ ਡਟ ਕੇ ਲੱਗੀ ਹੈ ਮਿਹਨਤ ਕਰਨ ਔਰ ਆਪਣੇ ਬਜ਼ੁਰਗ ਵੀ ਉੱਥੇ ਆਨੇ ਉਹਨਾਂ ਵੱਲ ਦੇਖ ਕੇ ਮੇਰੇ ਚ ਵੀ ਉਹ ਜਜ਼ਬਾ ਜਾਗਿਆ ਤੇ ਮੈਂ ਵੀ ਇੱਥੇ ਪਹੁੰਚੀ ਉਹਨਾਂ ਦੀ ਸੇਵਾ ਲਈ ਤੁਸੀਂ ਕੱਲ ਇੱਕ ਖਨੌਰੀ ਬਾਡਰ ਦੀ ਸ਼ਾਇਦ ਵੀਡੀਓ ਦੇਖਿਆ ਕਿ ਬਜ਼ੁਰਗ ਦੀ ਲੱਤ ਟੁੱਟੀ ਹੈ ਹਨਾ ਤੇ ਇੱਕ ਮੁੰਡੇ ਨੇ ਵੀ ਉਹ ਚੀਜ਼ਾਂ ਦੇਖ ਕੇ ਤੁਹਾਨੂੰ ਐਵੇਂ ਲੱਗਦਾ ਵੀ ਜਦੋਂ ਬਜ਼ੁਰਗ ਬਾਡਰ ਤੇ ਨੇ ਵੀ ਅਸੀਂ ਵੀ ਜਾਈਏ ਬਿਲਕੁਲ ਜੀ ਉਹਨਾਂ ਨੂੰ ਇੰਨੀਆਂ ਸੱਟਾਂ ਪੀੜਾਂ ਲੱਗ ਰਹੀਆਂ ਨੇ ਉਹ ਫਿਰ ਵੀ ਡਟ ਕੇ ਖੜੇ ਨੇ ਤੇ ਉਹਨਾਂ ਤੇ ਕੋਈ ਗੱਲ ਨਹੀਂ ਉਹ ਉਹਨਾਂ ਨੇ ਮੇਰਾ ਇੱਥੇ ਆ ਕੇ ਸਤਿਕਾਰ ਵੀ ਬਹੁਤ ਕੀਤਾ ਮਾਨ ਸਨਮਾਨ ਵੀ ਮੈਨੂੰ ਬਹੁਤ ਦਿੱਤਾ ਹੈ ਬਹੁਤ ਸਪੋਰਟਿਵ ਪੈਣੇ ਇਹਦੀ ਹੁਣ ਬਾਲੀ ਦਿੱਕਤ ਤਾਂ ਨਹੀਂ ਹੈਗੀ ਸਾਨੂੰ ਜਿਹੜੀ ਆ ਸੱਟ ਵੱਜੀ ਹੋਈ ਹੈ ਜਿਹੜੇ ਮੈਂ ਬੈਟ ਰੈਸ ਕਰਾਈ ਗਏ ਸਨ ਮੈਂ ਇਹਦਾ ਮੈਨੂੰ ਆਪਰੇਸ਼ਨ ਹੁੰਦਾ ਡਾਕਟਰ ਨੇ ਦੱਸਿਆ ਹੈ ਪਰ ਉਹ ਮੈਂ ਕਰਾਣਾ ਹੈ ਹਜੇ ਮੈਂ ਸੋਚਿਆ ਨਹੀਂ ਇਹਦੇ ਬਾਰੇ ਪਰ ਮੈਂ ਪਹਿਲਾਂ ਇੱਥੇ ਸੇਵਾ ਕਰਨੀ ਹੈ ਜਦੋਂ ਤੱਕ ਇੱਥੇ ਅੰਦੋਲਨ ਹੈ ਉਦੋਂ ਤੱਕ ਮੈਂ ਵੀ ਇੱਥੇ ਰਵਾਂਗੀ ਤੇ ਰਾਤ ਨੂੰ ਫਿਰ ਰੁਕਣ ਦਾ ਸਾਰਾ ਇੱਥੇ ਹੀ ਹੈ ਫਿਲਹਾਲ ਤਾਂ ਸਾਡਾ ਕੁਝ ਹੈ ਨਹੀਂ ਸੀਗਾ ਇਹ ਗੱਡੀ 'ਚ ਹੀ ਰੁਕੇ ਸੀਗੇ ਸਾਨੂੰ ਬਹੁਤ ਇਧਰ ਹੀ ਆ ਚੱਲਦਾ ਰਿਹਾ ਇਦੀ ਸਾਰਾ ਕੰਮਕਾਰ ਚੱਲਦਾ ਰਿਹਾ ਰਾਤ ਤੇ ਮੇਰੇ ਕਾਹ 2-4 ਘੰਟੇ ਕਿ ਸਾਨੂੰ ਰੈਸਟ ਮਿਲੀ ਸੀ ਬੈਠਣ ਲਈ ਤੇ ਕੋਈ ਲੋਕਾਂ ਨੂੰ ਸੁਨੇਹਾ ਦੇਣਾ ਚਾਹੁੰਗੇ ਜਿਹੜੇ ਆਉਣ ਇੱਧਰ ਆਈ ਜਾਂਦੇ ਨੇ ਸੰਘਰਸ਼ ਲੜਨ ਜਾਂ ਕੋਈ ਮੈਡੀਕਲ ਸੇਵਾ ਲੈ ਕੇ ਜਾਂ ਕੋਈ ਹੋਰ ਕਿਸੇ ਨੂੰ ਕੋਈ ਗੱਲਬਾਤ ਕੋਈ ਕਰਨੀ ਹੋਵੇ ਤੁਸੀਂ ਸੁਨੇਹਾ ਕੋਈ ਨਹੀਂ ਠੀਕ ਹੈ ਜਿਹੜੇ ਘਰੇ ਬੈਠੇ ਆ ਜੇ ਕੋਈ ਆਉਣਾ ਚਾਹਵੇ ਤਾਂ ਆ ਸਕਦਾ ਆ ਬਾਕੀ ਸਾਰਿਆਂ ਨੂੰ ਚਾਹੀਦਾ ਹੈ ਜਿੱਦਾਂ ਜਿੱਦਾਂ ਜਿਹਦਾ ਜਿਹਦਾ ਦਿਲ ਕਰਦਾ ਆਪਣਾ ਪਹੁੰਚਣ ਪਹੁੰਚਣ ਸਾਰੇ ਆ ਕੇ ਹਾਂਜੀ ਤੇ ਜਿਵੇਂ ਉਹ ਤੁਹਾਨੂੰ ਦੱਸਿਆ ਸੀ ਨਾ